ਲੈ ਵੀ ਆਹ ਬੱਚਾ ਗਰਮੀ ਦੀ ਛੁੱਟੀ ਦਾ ਪੂਰਾ ਲਾਹਾ ਲੈ ਰਿਹਾ। ਨਾਂ ਕੀ ਹੈ ਮਿੱਤਰਾ ਤੇਰਾ?
ਹਰਸ਼ਨੂਰ ਸਿੰਘ ਜੀ।
ਕਿਹੜੀ ਕਲਾਸ ਚ ਪੜ੍ਹਦਾ?
ਅੱਠਵੀਂ 'ਚ ਜੀ।
ਆਹ ਚੀਜ਼ਾਂ ਬਈ ਤੈਂ ਆਹ ਬਣਾਈਆਂ ਨੇ?
ਹਾਂ ਜੀ।
ਲੈ ਵੀ ਟਰੈਕਟਰ ਬਣਾਤਾ ਪੂਰਾ ਘੈਂਟ। ਕੀ ਪਾਇਆ ਇਹਦੇ ਵਿੱਚ, ਐਂ ਦੱਸ ਮੈਨੂੰ ਪਹਿਲਾਂ।
ਗੱਤਾ ਜੀ, ਜਿਹੜਾ ਆਪਣੇ ਘਰੇ ਵਾਧੂ ਪਿਆ ਹੁੰਦਾ ਹੈ, ਮੈਂ ਉਹਦਾ ਇਸਤੇਮਾਲ ਕਰਕੇ ਇਹ ਚੀਜ਼ ਤਿਆਰ ਕੀਤੀ ਹੈ।
ਜਿਵੇਂ ਆਹ ਗੱਤਾ ਪਿਆ?
ਹਾਂ ਜੀ।
ਇਹ ਚੀਜ਼ਾਂ ਫਿਰ ਮੈਨੂੰ ਦੱਸ ਵੀ ਤੂੰ ਸਿੱਖਦਾ ਕਿਵੇਂ ਇਹ ਚੀਜ਼ਾਂ?
ਜਾਂ ਤਾਂ ਮੈਂ ਮੋਬਾਇਲ ਤੇ ਦੇਖ ਲੈਂਦਾ ਜੀ ਵੱਧ ਤੋਂ ਵੱਧ, ਜਾਂ ਦਿਮਾਗ 'ਚ ਆਉਂਦੀ ਜਿਹੜੀ ਚੀਜ਼ ਮੈਂ ਉਹ ਤਿਆਰ ਕਰ ਲੈਂਦਾ।
ਹਾਂ, ਮੋਬਾਈਲ ਤੇ ਕੀ ਕੀ ਦੇਖਦਾ ਹੁੰਦਾ, ਕੀ ਦੇਖਦਾ ਹੁੰਦਾ?
ਮੋਬਾਇਲ ਤੇ
ਮੋਬਾਈਲ ਤੇ ਤਾਂ ਅੱਜ ਕੱਲ੍ਹ ਕਾਰਟੂਨ ਦੇਖਦੇ ਨੇ ਜਵਾਕ।
ਮੈਂ ਮੋਬਾਇਲ ਤੇ ਫਾਲਤੂ ਚੀਜ਼ਾਂ ਨਹੀਂ ਦੇਖਦਾ, ਜਿਹੜੀ ਚੀਜ਼ ਕੰਮ ਆ ਸਕੇ ਮੈਂ ਉਹ ਚੀਜ਼ ਦੇਖਦਾ।
ਹਾਂ, ਜਿਹੜੇ ਬੱਚੇ ਮੰਨ ਲਾ ਮੋਬਾਈਲ ਤੇ ਗਲਤ ਚੀਜ਼ ਦੇਖਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਉਹ ਘੱਟ ਤੋਂ ਘੱਟ ਮੋਬਾਇਲ ਦੇਖਣਾ ਚਾਹੀਦਾ ਹੈ। ਮੋਬਾਇਲ ਉਦੋਂ ਦੇਖੋ ਜਦੋਂ ਕੋਈ ਤੁਹਾਨੂੰ ਕੰਮ ਦੀ ਲੋੜ ਪਵੇ।
ਤੂੰ ਸਾਰਾ ਦਿਨ ਕੀ ਕਰਦਾ ਮੰਨ ਲਾ, ਸਾਰਾ ਦਿਨ? ਹੁਣ ਤੈਨੂੰ ਗਰਮੀ ਦੀ ਛੁੱਟੀਆਂ ਮਿਲ ਗਈਆਂ ਹਨਾ, ਹੁਣ ਤੂੰ ਸਾਰਾ ਦਿਨ ਕੀ ਕਰਦਾ ਹੁੰਦਾ, ਐਂ ਦੱਸ ਮੈਨੂੰ।
ਸਾਰਾ ਦਿਨ ਮੈਂ ਸਵੇਰੇ ਉੱਠ ਕੇ ਚਾਹ ਵਗੈਰਾ, ਰੋਟੀ ਪਾਣੀ ਖਾ।
ਕਿੰਨੇ ਕਿੰਨੇ ਵਜੇ ਉੱਠਦਾ ਹੁੰਦਾ?
6 ਵਜੇ।
6 ਵਜੇ। ਫਿਰ ਕੀ ਕਰਦਾ ਹੁੰਦਾ?
ਚਾਹ ਪਾਣੀ ਪੀ ਕੇ, ਰੋਟੀ ਵਗੈਰਾ ਖਾ ਕੇ ਫਿਰ ਮੈਂ ਜਾਂ ਤਾਂ
ਲੈ ਵੀ ਇਹਦੇ ਵੱਖਰੇ ਰੂਲ ਨੇ ਜਵਾਕ ਦੇ। ਫੇਰ?
ਫਿਰ ਮੈਂ ਡੈਡੀ ਨਾਲ ਖੇਤ ਵਗ ਜਾਣਾ, ਉੱਥੇ ਹੱਥ ਵਟਾ ਦੇਣਾ ਕੰਮ 'ਚ, ਟਰੈਕਟਰ ਵਗੈਰਾ ਚਲਾ ਲੈਣਾ।
ਟਰੈਕਟਰ ਤੂੰ ਚਲਾ ਲੈਣਾ? ਪੱਕੀ ਗੱਲ ਆ ਜਮਾ? ਕਿਹੜਾ ਟਰੈਕਟਰ ਆ ਤੁਹਾਡੇ?
ਸੋਨਾਲੀਕਾ।
ਤੇ ਹੋਰ ਕੀ ਕਰਦਾ ਹੁੰਦਾ?
ਮੈਂ ਰੋਟੀ ਪਾਣੀ ਫੜਾ ਆਉਣਾ ਖੇਤ। ਹੋਰ ਮੈਂ ਘਰੇ ਘਰਦਿਆਂ ਨਾਲ ਕੰਮ 'ਚ ਹੱਥ ਵਟਾ ਦੇਣਾ, ਥੋੜ੍ਹਾ ਬਹੁਤਾ ਕਰਾ ਦੇਣਾ ਘਰੇ।
ਹਾਂ।
ਫਿਰ ਮੈਂ ਸਕੂਲ ਦਾ ਕੰਮ ਵੀ ਕਰ ਲੈਂਦਾ ਵਧੀਆ।
ਹਾਂ, ਫਿਰ ਬਾਕੀ ਟਾਈਮ?
ਫਿਰ ਮੈਂ ਫੁੱਲ ਟਾਈਮ ਖੇਡਦਾ ਵਧੀਆ, ਫ੍ਰੀ ਟਾਈਮ ਕੱਢ ਕੇ ਫਿਰ ਮੈਂ ਆਹ ਚੀਜ਼ਾਂ ਤਿਆਰ ਕਰਦਾ।
ਆਹ ਚੀਜ਼ਾਂ। ਨਹੀਂ, ਬਾਹਰਲੇ ਟਾਈਮ ਤਾਂ ਲੋਕ ਤਾਂ ਬਈ ਕੁਰਕੁਰੇ ਲੇਜ਼ ਲੂਜ਼ ਖਾਈ ਜਾਂਦੇ ਹੁੰਦੇ ਨੇ ਛੁੱਟੀਆਂ 'ਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਕੁਰਕੁਰੇ ਲੇਜ਼ ਤਾਂ ਮੈਂ ਵੀ ਖਾ ਲੈਂਦਾ ਜੀ।
ਹੈਂ, ਖਾਨਾ ਕੁਰਕੁਰੇ ਲੇਜ਼?
ਹਾਂ ਜੀ।
ਫਿਰ ਤੂੰ ਕਹਿਣਾ ਕੀ ਚਾਹੁੰਦਾ?
ਮੈਂ ਕਹਿਣਾ ਚਾਹੁੰਦਾ ਵੀ ਮੇਰੀ ਇਹ ਗਲਤੀ ਹੈ, ਮੈਂ ਹੌਲੀ ਹੌਲੀ ਇਹ ਚੀਜ਼ਾਂ ਖਾਣੀਆਂ ਛੱਡ ਦੂੰਗਾ।
ਨਹੀਂ, ਤੂੰ ਮੰਨ ਕਾਹਤੋਂ ਗਿਆ? ਹੁਣ ਤਾਂ ਲੋਕ ਤੈਨੂੰ ਗਾਲਾਂ ਕੱਢਣਗੇ ਵੀ ਤੂੰ ਕੁਰਕੁਰੇ ਲੇਜ਼ ਖਾਨਾ।
ਇਹ ਫਿਰ ਸਾਰਿਆਂ ਨੂੰ ਸੱਚ ਬੋਲਣਾ ਚਾਹੀਦਾ ਜੀ, ਝੂਠ ਬੋਲਣਾ ਨਹੀਂ ਚਾਹੀਦਾ।
ਬੱਚੇ, ਆਹ ਵੀ ਲੇਜ਼ ਕੁਰਕੁਰੇ ਕੌਣ ਕੌਣ ਖਾਂਦਾ, ਹੱਥ ਖੜ੍ਹਾ ਕਰੋ। ਇਹ ਤਾਂ ਸਾਰੇ ਖਾਂਦੇ ਨੇ, ਲੈ ਵੀ ਮੰਨ ਗਏ। ਆਹ ਹੋਰ ਕੀ ਕੀ ਬਣਾਉਣਾ ਉਹਨਾਂ ਦੱਸ ਮੈਨੂੰ। ਆਹ ਇੱਕ ਤਾਂ ਬਣਾਉਂਦਾ ਸੀ ਮਿੱਤਰੋ ਪੇਂਟਿੰਗ ਮੈਂ।
ਡਰਾਇੰਗਾਂ ਤਿਆਰ ਕਰ ਲੈਂਦਾ।
ਆਹ ਦਿਖਾਈ। ਆਹ ਬਣਾਈ ਉਹਦੀ ਮੁੰਡੇ ਦੀ ਫੋਟੋ, ਉਹਦੇ ਲਾ ਉਹਦੇ ਮੂੰਹ ਕੋਲੇ। ਇਹ ਦੇਖੋ, ਊਂ ਤਾਂ ਵੈਸੇ ਫਰਕ ਆ, ਇਹਦੇ ਵਰਗਾ ਜਮਾਂ ਹੀ ਬਣਾਤਾ। ਤੇ ਫਿਰ ਐਂ ਦੱਸ ਕੀ ਕੀ ਇਹਦੇ ਵਿੱਚ ਕਿੰਨਾ ਕੁ ਐਕਸਪਰਟ ਆ ਤੂੰ?
ਮੈਂ ਐਕਸਪਰਟ ਹਾਂ ਜੀ ਵਧੀਆ। ਹੌਲੀ ਹੌਲੀ ਜਿਹੜੀ ਇਹ 'ਚ ਕੋਸ਼ਿਸ਼, ਮੈਂ ਪੂਰੀ ਕੋਸ਼ਿਸ਼ ਕਰੂੰਗਾ ਜਿਹੜੀ ਇਹ 'ਚ ਕਮੀ ਆ ਵੀ ਵਧੀਆ ਪੂਰੀ ਹੋ ਸਕੇ। ਮੈਂ ਹੌਲੀ ਹੌਲੀ ਸੇਮ ਟੂ ਸੇਮ ਫੋਟੋ
ਜਮਾਂ ਬੰਦਾ ਬਣਾਉਣ ਸਿੱਖ। ਹੋਰ ਵੀ ਬਣਾਇਆ ਕੁਛ?
ਹਾਂ।
ਲੈ ਵੀ ਇਹਨਾਂ ਨੇ ਆਹ ਦਾਦੂ ਦੀ ਫੋਟੋ ਵੀ ਬਣਾਈ ਆਪਦੇ ਦੀ। ਤੇ ਇਹ ਪੇਂਟਿੰਗ, ਇਹ ਵੀ ਨਾਲ ਤੂੰ ਕੰਮ ਕਰਦਾ?
ਹਾਂ ਜੀ।
ਆਹ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਤੇ ਇੱਧਰ ਆਹ ਦਾਦੂ ਜੀ ਦੀ ਨਾ।
ਹਾਂ ਜੀ। ਹਾਂ ਜੀ।
ਤੇ ਇਹ ਪੇਂਟਿੰਗ ਦੇ ਨਾਲ ਹੋਰ ਕੀ ਕੀ ਕਰਦਾ ਹੁੰਦਾ, ਹੋਰ ਦੱਸ ਮੈਨੂੰ।
ਹੋਰ ਮੈਂ ਜੀ ਆਹ ਵੱਧ ਤੋਂ ਵੱਧ ਮੈਂ ਚੀਜ਼ਾਂ ਬਣਾ ਲੈਂਦਾ, ਪੇਂਟਿੰਗ ਤਾਂ ਮੈਂ ਕਰਦੀ ਕਰਦਾ।
ਛੁੱਟੀਆਂ 'ਚ ਊਂ ਹੋਰ ਜਵਾਕ ਕੀ ਕਰਦੇ ਹੁੰਦੇ ਨੇ, ਜਿਹੜੇ ਵੱਧ ਜਵਾਕ ਨੇ, ਜਿਹੜੇ ਮੰਨ ਲਓ ਵਧੀਆ ਨਹੀਂ
ਜਾਂ ਤਾਂ ਵੱਧ ਤੋਂ ਵੱਧ ਮੋਬਾਇਲ ਚਲਾਉਣਗੇ।
ਹਾਂ, ਮੋਬਾਇਲ ਚਲਾਉਣਾ ਚਾਹੀਦਾ ਕਿ ਨਹੀਂ?
ਮੋਬਾਇਲ ਜਦੋਂ ਕੰਮ ਦੀ ਲੋੜ ਹੋਵੇ ਉਦੋਂ ਚਲਾਓ, ਨਹੀਂ ਫਾਲਤੂ ਨਾ ਮੋਬਾਇਲ।
ਕੀ ਕੰਮ ਦੀ ਕੀ ਲੋੜ ਹੁੰਦੀ ਹੈ, ਕੰਮ ਦੀ ਕੀ?
ਕੰਮ ਦੀ ਜਦੋਂ ਕੋਈ ਤੁਹਾਨੂੰ ਕੰਮ ਦੀ ਜ਼ਰੂਰਤ ਪੈ ਜੇ ਵੀ ਸਾਡਾ ਕੰਮ ਆਹ ਹੋ ਗਿਆ, ਤੁਸੀਂ ਫੋਨ 'ਚ ਦੇਖ ਕੇ ਆਪਦਾ ਕੰਮ ਉਹ
ਨਾ, YouTube ਤੇ ਕਾਰਟੂਨ ਵੀ ਦੇਖਣੇ ਚਾਹੀਦੇ ਨੇ?
ਨਾ ਜੀ।
ਦੇਖਣੇ ਨਹੀਂ ਚਾਹੀਦੇ?
ਉਹ ਤਾਂ ਦੇਖ ਲੈਣ, ਉਹ ਤਾਂ ਜੀ ਲੱਗਦਾ ਹੁੰਦਾ, ਕਾਹਤੋਂ ਨਹੀਂ ਦੇਖਣੇ ਚਾਹੀਦੇ?
ਉਹ ਤਾਂ ਜੀ ਵੈਸੇ ਉਹ ਦੇਖਣ ਨਾਲ ਬੱਚਿਆਂ ਦੀ ਨਿਗਾਹ ਤੇ, ਅੱਖਾਂ ਤੇ ਬੁਰਾ ਪ੍ਰਭਾਵ ਪੈਂਦਾ।
ਹਾਂ।
ਤੇ ਹੋਰ
ਵਾਧੂ ਚੀਜ਼ਾਂ ਦੇਖਣ ਨਾਲ ਨਿਗਾਹ ਹੀ ਖਰਾਬ ਹੁੰਦੀ ਆ।
ਵਾਧੂ ਚੀਜ਼ਾਂ ਦੇਖਣ ਨਾਲ
ਨਾ ਫਿਰ ਚੰਗੀ ਚੀਜ਼ ਦੇਖਣ ਨਾਲ ਨਹੀਂ ਨਿਗਾਹ ਖਰਾਬ ਹੁੰਦੀ? ਇੱਕ ਬਣਾਉਣਾ ਨੇ ਟਰੈਕਟਰ ਮਿੱਤਰੋ। ਆਹ ਕੀ ਬਣਾਈ ਜਾਣਾ ਤੂੰ ਆਹ?
ਟਰੈਕਟਰ ਬਣਾਉਣ ਰਹੀ ਇਹ।
ਇਹ ਵੀ ਟਰੈਕਟਰ ਆ ਗੱਤੇ ਦਾ। ਚੰਗੀ ਚੀਜ਼ ਦੇਖਣ ਨਾਲ ਨਿਗਾਹ ਖਰਾਬ ਨਹੀਂ ਹੁੰਦੀ?
ਨਾ ਜੀ, ਫਿਰ ਉਹ ਆਪਣੀ ਜ਼ਿੰਦਗੀ 'ਚ ਵਧੀਆ ਤਰੱਕੀ ਦਿੰਦੀ ਆ ਉਹ ਚੀਜ਼।
ਹਾਂ, ਸੱਚ ਤੂੰ ਬਣਨਾ ਕੀ ਚਾਹੁੰਦਾ ਫਿਰ, ਤਰੱਕੀ ਤੋਂ ਯਾਦ ਆਇਆ ਤੇਰਾ?
ਮੈਂ ਵੱਡਾ ਹੋ ਕੇ ਆਹ ਚੀਜ਼ਾਂ ਤਿਆਰ ਕਰੂੰਗਾ ਜਿਹਦੇ ਨਾਲ ਮੇਰੀ ਤਰੱਕੀ ਵੱਧ ਸਕੇ।
ਹਾਂ।
ਮੈਂ ਵੱਧ ਤੋਂ ਵੱਧ ਚੀਜ਼ਾਂ ਬਣਾਇਆ ਕਰੂੰਗਾ ਕਾਰਡਬੋਰਡ ਦੀਆਂ ਜਾਂ ਆਰਟ ਪੇਂਟਿੰਗ ਇਹੋ ਜਿਹਾ ਵਗੈਰਾ।
ਇਹੋ ਜਿਹੀ ਚੀਜ਼ਾਂ। ਮੰਨ ਲਾ ਹੋਰ ਕੀ ਬਣਾਉਣਾ ਚਾਹੁੰਦਾ ਹੋਰ ਤੂੰ ਨਵਾਂ, ਊਂ ਨੌਕਰੀ ਨਾਕਰੀ ਤੇ ਕਿਸੇ?
ਹੋਰ ਮੈਂ ਪੜ੍ਹ ਲਿਖ ਕੇ ਨੌਕਰੀ ਲੱਗਣਾ ਚਾਹੁੰਦਾ।
ਹਾਂ।
ਜਾਂ ਇਹ ਕੰਮ ਵੀ ਮੇਰਾ ਪਾਸ ਹੋ ਗਿਆ, ਇਹ ਵੀ ਵਧੀਆ।
ਇਹ ਵੀ ਵਧੀਆ।
ਹਾਂ ਜੀ।
ਹੁਣ ਕੀ ਕਰੇਂਗਾ ਫਿਰ? ਆਹ ਤਾਂ ਬਣਾਤਾ ਟਰੈਕਟਰ।
ਮੈਂ ਇਹਦੀ ਟਰਾਲੀ ਬਣਾਉਂਗਾ।
ਇਹਦੀ ਟਰਾਲੀ ਬਣਾ ਦੇਂਗਾ। ਆਹ ਝੋਪੜੀ ਐ, ਇਹ ਚੀਜ਼ਾਂ ਮਿੱਤਰੋ। ਮੰਨ ਲਾ ਫ੍ਰੀ ਟਾਈਮ ਗਰਮੀ ਦੀ ਛੁੱਟੀ 'ਚ ਐਂ ਮੈਨੂੰ ਦੱਸ, ਚੱਲ ਹੁਣ ਤੇਰੀ ਵੀਡੀਓ ਤਾਂ ਪਾਤੀ, ਵੀ ਜਿਹੜੇ ਸਕੂਲਾਂ ਵਾਲੇ ਬੱਚੇ ਨੇ, ਜਿਹੜੇ ਛੁੱਟੀਆਂ ਮਿਲ ਗਈਆਂ, ਉਹਨਾਂ ਨੂੰ ਕੀ ਕੀ ਕਰਨਾ ਚਾਹੀਦਾ?
ਉਹਨਾਂ ਨੂੰ ਜ਼ਿਆਦਾਤਰ ਰਿਸ਼ਤੇਦਾਰੀ ਦੇ ਵਿੱਚ ਜਾਣਾ ਚਾਹੀਦਾ, ਮੋਬਾਇਲ ਘੱਟ ਵੱਧ ਦੇਖਣਾ ਰਿਸ਼ਤੇਦਾਰੀਆਂ 'ਚ।
ਕਿੱਥੇ ਜਾਣਾ ਚਾਹੀਦਾ? ਹਾਂ।
ਤੇ ਮੋਬਾਇਲ
ਘੱਟ ਤੋਂ ਘੱਟ ਦੇਖਣਾ।
ਘੱਟ ਤੋਂ ਘੱਟ ਦੇਖਣਾ ਚਾਹੀਦਾ।
ਹਾਂ।
ਜਾਂ ਰੋਟੀ ਪਾਣੀ ਟਾਈਮ ਨਾਲ ਖਾਣਾ ਚਾਹੀਦਾ।
ਹਾਂ।
ਘਰਦਿਆਂ ਨਾਲ ਹੱਥ ਵਟਾਉਣਾ ਚਾਹੀਦਾ ਕੰਮ 'ਚ।
ਹਾਂ।
ਤੇ ਹੋਰ ਫੋਨ ਤੇ ਜਿਹੜੀ ਚੀਜ਼ ਕੰਮ ਦੀ ਚੀਜ਼ ਦੇਖਣੀ ਚਾਹੀਦੀ ਹੈ।
ਹਾਂ।
ਜਿਹੜੀ ਆਪਣੀ ਜ਼ਿੰਦਗੀ 'ਚ ਆਪਣਾ ਕੰਮ ਪਾਸ ਕਰਾ ਸਕੇ।
ਹਾਂ।
ਹੋਰ ਕੰਮ ਦੀ ਚੀਜ਼ ਦੇਖੇ ਫੋਨ 'ਚ ਵੱਧ ਤੋਂ ਵੱਧ, ਇਹੋ ਜਿਹੀਆਂ ਚੀਜ਼ਾਂ ਬਣਾਉਣੀਆਂ ਸਿੱਖੇ।
ਚੰਗਾ ਬੱਚਾ ਬਣਨਾ ਚਾਹੀਦਾ।
ਚੰਗਾ ਬੱਚਾ ਬਣਨਾ ਚਾਹੀਦਾ।
ਲੈ ਵੀ ਇਹ ਬੰਦੇ ਦਾ ਮੈਸੇਜ ਦੂਰ ਤੱਕ ਸ਼ੇਅਰ ਕਰ ਦੋ। ਨਾਂ ਕੀ ਹੈ ਤੇਰਾ?
ਹਰਸ਼ਨੂਰ ਸਿੰਘ।
ਪਿੰਡ ਕਿਹੜਾ?
ਖੋਖਰ ਕਲਾਂ।
ਲੈ ਵੀ ਮਿੱਤਰੋ, ਮੰਨ ਲਓ ਇਹਨੂੰ ਬੰਦੇ ਨੂੰ ਦਿਓ ਵਧਾਈਆਂ, ਉੱਤੇ ਦਾ ਨੰਬਰ ਪਾਤਾ। ਧੰਨਵਾਦ ਜੀ, ਵਧੀਆ ਮੈਸੇਜ ਦਿੱਤਾ ਹਰਸ਼ਨੂਰ। ਹਰਸ਼ਨੂਰ?
ਹਾਂ ਜੀ।
ਕਰ ਤੂੰ ਮਿੱਤਰੋ ਵੀਡੀਓ ਸ਼ੇਅਰ।